ਛੋਟੀ ਉਮਰ ਦੇ ਬੱਚਿਆਂ ਦੇ ਸ਼ੋਸ਼ਣ ਦੇ ਵਿਰੁੱਧ ਬੋਲੇ tejpal singh gill, ਕਿਹਾ ਛੋਟੇ ਬੱਚਿਆਂ ਨੂੰ ਵਰਤ ਕੇ ਜਿਹੜੇ ਪੈਸੇ ਮੰਗਦੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਹੋਰ ਕੀ ਕੁਝ ਬੋਲੇ ਤੇਜਪਾਲ ਸਿੰਘ, ਤੁਸੀਂ ਵੀ ਸੁਣੋ ਇਸ ਵੀਡੀਓ ਦੇ ਵਿੱਚ।
ਕਾਫੀ ਦਿਨਾਂ ਤੋਂ ਮੇਰੇ ਅ, ਦਿਮਾਗ ਦੇ ਵਿੱਚ ਇੱਕ ਇੱਕ ਗੱਲ ਵਾਰ-ਵਾਰ ਆ ਰਹੀ ਸੀ। ਆਪਾਂ ਇਹ ਇਹ ਕੋਈ ਅੱਜ ਦੀ ਗੱਲ ਨਹੀਂ ਹੈ, ਬਹੁਤ ਅ, ਕਾਫੀ ਲੰਬੇ ਸਮੇਂ ਤੋਂ ਇਹ ਚੀਜ਼ਾਂ ਆਪਾਂ ਦੇਖਦੇ ਆ ਰਹੇ ਹਾਂ। ਪਿਛਲੇ ਕੁਝ ਦਿਨ ਮੈਂ ਚੰਡੀਗੜ੍ਹ ਦੇ ਵਿੱਚ ਸੀਗਾ, ਉੱਥੇ ਇਹ ਚੀਜ਼ ਮੈਨੂੰ ਉਸ ਬੱਚੇ ਦਾ ਫੇਸ ਨਹੀਂ ਭੁੱਲਦਾ ਜੋ ਵਾਰ-ਵਾਰ ਮੇਰੇ ਅੱਗੇ ਆਉਂਦਾ ਵਾ। ਆਪਾਂ ਜਿੱਦਾਂ ਵੱਡੇ ਸ਼ਹਿਰਾਂ ਦੇ ਵਿੱਚ ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਚੰਡੀਗੜ੍ਹ ਹੋ ਗਿਆ, ਦਿੱਲੀ ਹੋ ਗਿਆ, ਇਹਨਾਂ ਸ਼ਹਿਰਾਂ ਦੇ ਵਿੱਚ ਨਾ ਟ੍ਰੈਫਿਕ ਸਿਗਨਲਸ ਤੇ ਆਮ ਹੀ ਲੋਕ, ਲੇਡੀਜ਼ ਜਾਂ ਆਪਾਂ ਗੱਲ ਕਰ ਲਈਏ ਛੋਟੀ ਉਮਰ ਦੀਆਂ ਬੱਚੀਆਂ ਅਹ ਪੈਸੇ ਮੰਗ ਪੈਸੇ ਦੀ ਮੰਗ ਕਰ ਰਹੀਆਂ ਹੁੰਦੀਆਂ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਮੰਗਤੇ ਕਹਿ ਦਿੰਦੇ ਹਾਂ ਜਾਂ ਭਿਖਾਰੀ ਕਹਿ ਦਿੰਦੇ ਹਾਂ, ਬੈਗਰਸ ਕਹਿ ਦਿੰਦੇ ਹਾਂ। ਉਹ ਛੋਟੇ ਬੱਚਿਆਂ ਨੂੰ ਉਹਨਾਂ ਨੇ ਆਪਣੇ ਝੋਲੀ ਦੇ ਵਿੱਚ ਚੁੱਕਿਆ ਹੁੰਦਾ। ਇਹ ਇੱਕ ਅ, ਚੀਜ਼ ਫਰਕ ਅੱਜ ਤੋਂ ਮੇਰਾ ਬੇਟਾ ਸਾਢੇ ਚਾਰ ਸਾਲ ਦਾ ਹੋ ਚੁੱਕਿਆ। ਜੇ ਮੈਂ ਉਸ ਤੋਂ ਪਹਿਲਾਂ ਦੀ ਗੱਲ ਕਰਾਂ ਕਿ ਇੰਨੀ ਮੇਰੇ ਮਾਈਂਡ ਦੇ ਵਿੱਚ ਬੱਚਿਆਂ ਨੂੰ ਲੈ ਕੇ, ਠੀਕ ਹੈ ਪਿਆਰ ਜ਼ਰੂਰ ਹੁੰਦਾ ਬੱਚਿਆਂ ਲਈ, ਪਰ ਬੰਦਾ ਉਸ ਲੈਵਲ ਦੇ ਉੱਪਰ ਨਹੀਂ ਸੋਚਦਾ ਜਿੱਥੇ ਹੁਣ ਆਪਾਂ ਸੋਚਣ ਲੱਗੇ ਹਾਂ। ਮੇਰਾ ਬੇਟਾ ਸਾਢੇ ਚਾਰ ਸਾਲ ਦਾ ਵਾ, ਜਦੋਂ ਮੈਂ ਉਸ ਨੂੰ ਅ, ਛੋਟੇ ਹੁੰਦੇ ਜਦੋਂ ਬਰਥ ਤੋਂ ਬਾਅਦ ਹੁਣ ਤੱਕ ਉਹਨੂੰ ਪਲਦੇ ਦੇਖਿਆ, ਤੇ ਉਹਨਾਂ ਬੱਚਿਆਂ ਦੇ ਵਿੱਚ ਹਰ ਬੱਚੇ ਦੇ ਵਿੱਚ ਆਪਾਂ ਨੂੰ ਆਪਣਾ ਬੱਚਾ ਦਿਖਦਾ ਹੁੰਦਾ। ਇਹ ਬੱਚੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਉਹ ਧੁੱਪ ਦੇ ਵਿੱਚ ਉਹਨਾਂ ਨੂੰ ਇੱਕ ਮਾੜੀ ਚੁੰਨੀ ਦਾ ਪੱਲਾ ਕੀਤਾ ਹੁੰਦਾ ਵਾ, ਪੰਤਾਲੀ ਤੋਂ ਸੰਤਾਲੀ ਡਿਗਰੀ ਦਾ ਟੈਂਪਰੇਚਰ ਹੁੰਦਾ ਬਾਹਰ, ਉਹਦੇ ਵਿੱਚ ਧੁੱਪੇ ਲਾਈਟਾਂ ਦੇ ਉੱਪਰ ਗੱਡੀਆਂ ਦੇ ਪੋਲਿਊਸ਼ਨ ਦੇ ਨਾਲ ਗੱਡੀਆਂ ਚੋਂ ਨਿਕਲਣ ਵਾਲੀ ਜੋ ਗੈਸਿਸ ਆ ਉਹਦੇ ਨਾਲ ਤਿੰਨ ਚਾਰ ਟੈਂਪਰੇਚਰ ਤਿੰਨ ਚਾਰ ਡਿਗਰੀ ਦਾ ਹੋਰ ਜ਼ਿਆਦਾ ਫਰਕ ਪੈ ਜਾਂਦਾ। ਜੇ ਆਪਾਂ ਰਫਲੀ ਮੰਨ ਕੇ ਚੱਲੀਏ ਕਿ ਪੰਜਾਹ ਡਿਗਰੀ ਦੇ ਵਿੱਚ ਉਹ ਬੱਚਾ ਇੱਕ ਸਾਲ ਦਾ, ਅੱਠ ਮਹੀਨੇ ਦਾ, ਇਸ ਏਜ ਦੇ ਬੱਚੇ ਹੁੰਦੇ ਨੇ ਜਿੰਨਾ ਟਾਈਮ ਉਹ ਗੋਦੀ ਚੁੱਕਣ ਵਾਲੇ ਹੁੰਦੇ ਨੇ, ਉਹਨਾਂ ਦਾ ਬਰਥ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਕਿਸ ਮਕਸਦ ਲਈ, ਮਤਲਬ ਕਿਸ ਮਕਸਦ ਲਈ ਵਰਤੇ ਜਾ ਰਹੇ ਨੇ।
ਮੈਂ ਇਹ ਵੀਡੀਓ ਜਦੋਂ ਅੱਗੇ ਦੀ ਅੱਗੇ ਸ਼ੇਅਰ ਹੋਊਗੀ, ਮੈਂ ਉਮੀਦ ਕਰਦਾ ਇੱਕ ਸੋਸ਼ਲ ਕਾਜ਼ ਦਾ ਇੱਕ ਇੱਦਾਂ ਦਾ ਮੁੱਦਾ ਵਾ ਹੁੰਦਾ ਹਰ ਕਿਸੇ ਨੂੰ ਇਹ ਮਤਲਬ ਮਾਈਂਡ 'ਚ ਆਉਂਦਾ ਪੰਜ ਮਿੰਟ ਲਈ ਨਹੀਂ, ਚਲੋ ਇਨੀਸ਼ੀਏਟਿਵ ਲੈਣ ਦੀ ਗੱਲ ਹੁੰਦੀ ਆ। social midia ਤੇ ਲੋਕੀ ਸੁਣਦੇ ਆ, ਆਪਾਂ ਉਸ ਚੀਜ਼ ਦੇ ਲਈ ਆਪਾਂ ਇਹ ਇਨੀਸ਼ੀਏਟਿਵ ਲੈ ਰਹੇ ਆ। ਤੇ ਮੈਂ ਅ, ਕੋਸ਼ਿਸ਼ ਕਰੂੰਗਾ ਕਿ ਮੈਂ ਲੁਧਿਆਣਾ, ਕਿਉਂਕਿ ਲੁਧਿਆਣੇ ਤੋਂ ਬਿਲੋਂਗ ਕਰਦਾ, ਲੁਧਿਆਣੇ ਡੀਸੀ ਆਫਿਸ ਵੀ ਇੱਕ ਐਪਲੀਕੇਸ਼ਨ ਮੂਵ ਕਰੂੰਗਾ ਤੇ ਆਪਣਾ ਸੀਐਮ ਹਾਊਸ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਇੱਕ ਐਪਲੀਕੇਸ਼ਨ ਮੂਵ ਕਰਨ ਅ, ਜਾਊਂਗਾ। ਪਰ ਜੇ ਆਪਾਂ ਇਹਨਾਂ ਇਹਨੂੰ ਪੋਲੀਟੀਕਲੀ ਜਾਂ ਇੱਕ ਅ, ਦੇਖੀਏ, ਇੱਕ ਪੋਲੀਟੀਕਲੀ ਕਾਜ਼ ਨਾ ਹੋ ਕੇ ਜਾਂ ਪੋਲਿਟਿਕਸ ਨਾਲ ਰਿਲੇਟਡ, ਪੋਲਿਟਿਕਸ ਇਸ ਚੀਜ਼ 'ਚ ਸੁਧਾਰ ਲਿਆਉਣ ਦੇ ਚਾਂਸਸ ਤਾਂ ਹੈ ਪਰ ਬਹੁਤ ਘੱਟ ਨੇ। ਇੱਕ ਆਪਾਂ ਸੁਸਾਇਟੀ ਦੇ ਤੌਰ ਤੇ, ਇੱਕ ਹਿਊਮੈਨਿਟੀ ਦੇ ਤੌਰ ਤੇ ਆਪਾਂ ਇਸ ਚੀਜ਼ ਦੇ ਵਿਰੁੱਧ ਆਪਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਆ।